ਉਹ ਸਾਹਮਣੇ ਬੈਠਾ ਮੰਤਰੀ। ਮੰਤਰੀ, ਅੱਜ ਇੰਜਣ ਨਹੀਂ ਚਲਾਇਆ ਤੂੰ? ਮੈਂ ਤੇਰੇ ਵਾਸਤੇ ਲੈ ਕੇ ਆਇਆ ਖਾਣ ਨੂੰ, ਤੂੰ ਪਹਿਲਾਂ ਹੀ ਖਾ ਰਿਹਾ, ਇਹ ਕੀ ਚੱਕਰ ਹੈ?
ये ना, मैं पानी भर के ले आया।
ਪਾਣੀ ਤੇਰੇ ਵਾਸਤੇ ਮੈਂ ਲੈ ਕੇ ਆਇਆ, ਆਹ ਦੇਖ।
हाँ जी, ਵਧੀਆ ਹੋ ਗਿਆ, ਇੱਥੇ ਇੰਜਨ ਖਰਾਬ ਹੋ ਗਿਆ ਹੈ।
ਇੰਜਣ ਖਰਾਬ ਹੋ ਗਿਆ?
ਹਾਂਜੀ।
ਅੱਛਾ, ਮੈਂ ਤਾਂ ਹੀ ਆਇਆ ਵੀ ਇੰਜਣ ਖਰਾਬ ਹੋ ਗਿਆ। ਚਲ ਆ ਲੈ ਪਾਣੀ, ਖਾ ਵੀ ਆਪਣਾ।
हाँ जी, खा लो मुकेश भाई।
ਨਹੀਂ, ਮੈਂ ਖਾ ਕੇ ਆਇਆ, ਤੂੰ ਖਾ।
ब्रेड खा लो, इसमें हुआ।
ਕੋਈ ਨਹੀਂ, ਖਾ ਤੂੰ ਪਰੌਂਠਾ ਖਾ। ਅੱਛਾ, ਤੇ ਆ ਮੰਤਰੀ ਪਾਣੀ ਲਾਉਣ ਆਇਆ ਹੋਇਆ, ਇੰਜਣ ਚੱਲਦਾ ਨਹੀਂ। ਫਿਰ ਮੈਨੂੰ ਫੋਨ ਕੀਤਾ ਇਹਨੇ, ਕਹਿੰਦਾ ਵੀ ਇੰਜਣ ਨਹੀਂ ਚੱਲਦਾ, ਖਰਾਬ ਹੋ ਗਿਆ।
ਖਰਾਬ ਹੋ ਗਿਆ।
ਤੇ ਹੁਣ ਮੈਂ ਆਇਆ ਇਹਦੇ ਨਾਲ, ਦੇਖਦਾ ਕੀ ਬਣਦਾ। ਤੇ ਬਾਕੀ ਰੰਗ ਰੂਪ ਤੇ ਇਹਦਾ ਜਾਣਾ ਨਹੀਂ ਚਾਹੀਦਾ ਕਿਸੇ ਦੇ ਤੇ। ਰੰਗ ਰੂਪ ਐਦਾਂ ਵੀ ਕੰਮਕਾਰ ਵਾਲਾ ਬੰਦਾ ਹੋਣਾ ਚਾਹੀਦਾ। ਰੰਗ ਤਾਂ ਮੇਰਾ ਵੀ ਸਾਂਵਲਾ ਹੀ ਆ, ਪਰ ਮੰਤਰੀ ਤੇਰਾ ਤਾਂ ਬੇੜਾ ਹੀ ਗਰਕ ਹੋਇਆ ਪਿਆ।
ਹਾਂਜੀ।
ਤੇਰਾ ਤਾਂ ਬੇੜਾ ਹੀ ਗਰਕ ਹੋਇਆ ਪਿਆ, ਇੰਨਾ ਕਾਲਾ ਕਿਉਂ ਆ ਤੂੰ?
ਵਧੀਆ।
ਨਹੀਂ, ਇੰਨਾ ਕਾਲਾ ਕਿਉਂ ਆ ਤੂੰ, ਇਹ ਕੀ ਗੱਲ?
ये तो रब ने दिया है।
ਰੱਬ ਨੇ ਕੀ ਦਿੱਤਾ? ਰੱਬ ਨੇ ਤੇਰੇ ਵਾਲੀ ਬੱਤੀ ਬੰਦ ਕਰਤੀ, ਲਾਈਟ ਬੰਦ ਕਰਤੀ ਵੀ ਤੂੰ ਇੰਨਾ ਕਾਲਾ।
नहीं नहीं, जरा शकल है तो भगवान ने दिया है।
ਨਹੀਂ, ਸ਼ਕਲ ਤਾਂ ਰੱਬ ਨੇ ਸਾਨੂੰ ਵੀ ਦਿੱਤੀ ਹੋਈ ਆ, ਆਪਣਾ ਵੀ ਰੰਗ ਸਾਂਵਲਾ ਹੀ ਆ, ਤੇਰਾ ਜ਼ਿਆਦਾ ਹੀ ਆ ਕੁਛ ਮੰਤਰੀ।
बढ़िया है।
ਅੱਛਾ, ਵਧੀਆ ਹੈ।
हम्म।
ਅੱਛਾ, ਕਾਲਾ ਰੰਗ ਵਧੀਆ।
अपना कौन से एसी में रहते हैं? अपना बाहर काम करना है धूप में हमेशा।
ਅੱਛਾ, ਨਹੀਂ ਨਹੀਂ, ਬੰਦਾ ਤੂੰ ਵਧੀਆ, ਤੇਰੀਆਂ ਸਿਫਤਾਂ, ਤੈਨੂੰ ਆਪਾਂ ਇੱਜ਼ਤ ਵੀ ਕਰਦੇ ਆ, ਤੈਨੂੰ ਪਤਾ ਹੀ ਹੈ। ਚਲ ਹਾਸਾ ਮਜ਼ਾਕ ਤਾਂ ਠੀਕ ਹੈ, ਪਰ ਰੰਗ ਜ਼ਿਆਦਾ ਹੀ ਕੁਛ ਡਾਊਨ ਚਲਾ ਗਿਆ। ਚਲੋ ਕੋਈ ਗੱਲ ਨਹੀਂ, ਤੇ ਕਰੀਏ ਕੰਮ ਹੁਣ ਫਿਰ।
ਹਾਂਜੀ।
ਕੰਮ ਕਰੀਏ ਹੁਣ ਇੰਜਣ ਦਾ।
हाँ जी, हाँ जी, इंजन।
ਹੁਣ ਇੰਜਣ ਦਾ ਕੰਮ ਕਰਦੇ ਆ। ਮੰਤਰੀ ਖਾ ਪੀ ਲਿਆ ਮੰਤਰੀ ਨੇ, ਬਾਕੀ ਬਾਅਦ ਚ ਦੇਖਦੇ ਆ ਕੀ ਬਣਦਾ ਫਿਰ ਬਣਾ। ਮੰਤਰੀ, ਉਹਨਾਂ ਨੂੰ ਕਿੱਥੇ ਰੱਖੇਗਾ ਆਹ ਚੱਕ ਕੇ ਸਮਾਨ ਖਾਣ ਵਾਲਾ?
इन्हें भी तो ऊपर बांधना पड़ेगा।
ਕਿਉਂ?
जे अगर ਥੱਲੇ रख दो तो ये पाँच मिनट के अंदर में सारे बंदर ਚੱਕ के ले जाना।
ਹੂੰ ਇਹ ਬਾਂਦਰ ਚੱਕ ਕੇ ਲੈ ਜੂ?
हाँ जी, हाँ जी, ना बंदे के भी पीछे लग जाएगा।
ਅੱਛਾ, ਉਹ ਸਾਹਮਣੇ ਬਾਂਦਰ ਆਉਂਦਾ ਜੰਗਲ ਚੋਂ।
हाँ जी, वो सामने बद्दू जंगल है।
ਹੂੰ। ਤਾਂ ਹੀ ਹੈ। ਹੁਣ ਫਿਰ ਇਹਨੂੰ ਟੰਗੇਗਾ?
यहाँ ऊपर टांगो।
ਅੱਛਾ ਮੰਤਰੀ, ਇੱਕ ਮੈਨੂੰ ਗੱਲ ਦਾ ਜਵਾਬ ਦੇ ਵੀ ਇਹ ਬਾਂਦਰ ਇੱਥੋਂ ਥੱਲਿਓਂ ਚੱਕ ਸਕਦਾ ਆ ਤਿੰਨ ਇੱਥੋਂ ਵੀ ਤਾਂ ਚੱਕੇ ਸਕਦਾ।
ऊपर ऊपर भी चढ़ सकता है। इथे बचाव होगा कुछ, जैसे बंदे का गाड़ी से बचाव होता है, ऐसे भी इसको बचाव हो सकता है।
ਹਾਂ, ਨਹੀਂ, ਜਦੋਂ ਬਾਂਦਰ ਥੱਲੋਂ ਚੱਕ ਸਕਦਾ, ਇੱਥੋਂ ਨਹੀਂ ਚੱਕ ਸਕਦਾ?
ਚੱਕ ਚੱਕ लेगा, ये तो इस पर चढ़ जाएगा।
ਫੇਰ ਵੀ ਥੱਲੇ ਪਿਆ ਰਹਿਣ ਦੇ।
नहीं नहीं, जैसे मैं देख सकता हूँ ना, से बंदर आ गया तभी ब- बचाव हो जाएगा।
ਹਾਂ, ਹੂੰ ਹੂੰ। ਅੱਛਾ, ਇੱਥੋਂ ਬਾਂਦਰ ਨਹੀਂ ਲਾਹ ਸਕਦਾ?
नहीं।
ਤੇ ਇਹ ਹੈ ਜੀ ਬਾਂਦਰ ਨਹੀਂ, ਬਾਂਦਰ ਨਹੀਂ, ਇਹ ਮੰਤਰੀ ਦੀ ਕਾਢ ਹੈ ਵੀ ਥੱਲੋਂ ਬਾਂਦਰ ਚੱਕ ਲੂਗਾ, ਇੱਥੋਂ ਬਾਂਦਰ ਚੱਕ ਨਹੀਂ ਸਕਦਾ। ਠੀਕ ਹੈ ਮੰਤਰੀ, ਤੂੰ ਬੰਦਾ ਤਾਂ ਹੀ ਤੂੰ ਵੱਖਰਾ ਬੰਦਾ ਤੂੰ ਮੰਤਰੀ। ਵਾਹ ਜੀ ਵਾਹ। ਸੁੱਟ ਦੇ ਸਾਈਡ ਨੂੰ। ਆ ਪੀਪਲ ਖੜਾ ਹੋਇਆ, ਆਪਣਾ ਹੀ ਆ ਪੀਪਲ ਹਨਾ, ਆਪਣੀ ਜ਼ਮੀਨ 'ਚ ਹੀ ਆ। ਚਲੋ ਠੀਕ ਆ। ਕਣਕ ਦੇਖ ਲਓ, ਉਹ ਪਰੇ ਤੱਕ ਕਣਕ ਉਹ।
ये पाँच दिन का अंदर में पूरा छिटा देना।
ਉਹ ਮੋਟਰ ਉਹ ਮਿਹਨਤ ਮੰਤਰੀ ਦੀ ਹੈ। ਇੱਥੇ ਆਲੂ ਬੀਜੇ ਸੀ, ਆ ਖੇਤ ਜਿਹੜਾ ਵਿਹਲਾ।
मक्की।
ਹੁਣ ਹੁਣ ਇਹਨੇ ਖੇਤ ਦੇ ਵਿੱਚ ਮੱਕੀ ਲਾਤੀ ਇਹਨੇ ਤੇ ਪਾਣੀ ਪੂਣੀ ਲਾਉਣ ਦਾ ਇੰਤਜ਼ਾਮ ਹੋ ਰਿਹਾ ਹਨਾ।
बनूंगा खाल।
ਹੂੰ।
खाल बनूंगा।
ਹੂੰ।
यही डंटी फंटी बनना, फिर एक दिन पानी लगूगा।
ਠੀਕ ਹੈ ਮੰਤਰੀ, ਮਿਹਨਤੀ ਮੁੰਡਾ।